ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜੇ ਕਿਸੇ ਨੇ ਆਪਾਂ ਤੋਂ ਵੀਡੀਓ ਬਣਾਉਣੀ ਹੈ, ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਹਠ ਛੇ ਸੌ ਇਕਹੱਤਰ। ਅੱਜ ਦੀ ਵੀਡੀਓ ਪਿੰਡ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ, ਤਰੀਕ ਅਠਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਕਵਰ ਕਰ ਰਹੇ ਹਾਂ। ਤੀਜੇ ਸੂਏ ਸੂਣ ਵਾਲੀ ਬਈ ਇੱਕ ਚੰਗੀ ਵਹਿੜ ਆ, ਚੰਗੇ ਕੱਦ ਕਾਠ ਵਾਲੀ, ਚੰਗਾ ਬਈ ਵਜਨ ਹੈਗਾ। ਸੂਣ ਦੇ ਵਿੱਚ ਪੰਜ ਸੱਤ ਦਿਨ ਬਾਕੀ ਆ। ਥਣ ਲੇਵੇ ਦੀ ਬਈ ਪੂਰੀ ਸਾਫ਼ ਆ, ਹਜੇ ਬਈ ਕੱਚੀ ਕੱਚੀ ਆ, ਲਾਉਂਦੀ ਆਉਂਦੀ ਆ। ਪਿਛਲੇ ਸੂਏ ਦਾ ਬਾਈ ਕਹਿੰਦਾ ਦੁੱਧ ਚੌਵੀ ਪੱਚੀ ਲੀਟਰ ਦੁੱਧ ਸੀਗਾ। ਬਾਈ ਦਾ ਜਿਹੜਾ ਘਰ ਹੈਗਾ ਉਹ ਖੋਖਰ ਵਾਲੀ ਸੜਕ 'ਤੇ ਘਰ ਹੈਗਾ। ਜੇ ਕਿਸੇ ਨੂੰ ਵਹਿੜ ਪਸੰਦ ਆਉਂਦੀ ਹੋਵੇ, ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ, ਚੁਰਾਨਵੇਂ ਛੇ ਸੌ ਇਕਤਾਲੀ ਇਕਵੰਜਾ ਸੱਤ ਸੌ ਇਕਹੱਤਰ। ਥਣ ਲੇਵੇ ਦੀ ਬਾਈ ਜਮਾਂ ਪੂਰੀ ਸਾਫ਼ ਆ, ਹਜੇ ਢਿੱਲਾਂ ਬਹੁਤ ਆ ਹਵਾਨੇ 'ਚ ਪੂਰੀ, ਬਾਈ ਕਹਿੰਦਾ ਭਰ ਕੇ ਸੂਗੀ। ਜੇ ਕਿਸੇ ਵੀ ਵੀਰ ਨੂੰ ਵਹਿੜ ਪਸੰਦ ਆਉਂਦੀ ਹੈ ਤਾਂ ਸੰਪਰਕ ਕਰ ਲਿਓ। ਮੁੱਲ ਇੱਕ ਲੱਖ ਤੀਹ ਹਜ਼ਾਰ ਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਦੇਖੋ ਬਈ, ਪੂਰੇ ਨਿਖੜਵੇਂ ਥਣ ਆ, ਵਧੀਆ ਮੁੱਠੀ ਵਾਲੇ ਥਣ ਆ, ਹੱਥੀਂ ਚਵਾਈ ਵਾਲੇ ਥਣ ਲੱਗੇ ਹੋਏ ਆ। ਆਪਾਂ ਵਹਿੜ ਨੂੰ ਤੋਰ ਕੇ ਦਿਖਾ ਦਾਂਗੇ ਇੱਕ ਵਾਰੀ, ਆ ਜਾਓ ਬਈ। ਦੇਖੋ, ਚੰਗੇ ਕੱਦ ਕਾਠ ਵਾਲੀ, ਚੰਗਾ ਵਜਨ ਵਜੂਦ ਹੈਗਾ, ਬਹੁਤ ਸੋਹਣੀ ਵਹਿੜ ਹੈਗੀ ਬਈ। ਚੈੱਕ ਕਰ ਲਓ ਕੁਆਲਿਟੀ ਮੂੰਹ ਮੱਥੇ ਦੀ। ਕਿਸੇ ਵੀ ਵੀਰ ਨੂੰ ਗਾਂ ਪਸੰਦ ਆਉਂਦੀ ਆ ਤਾਂ ਆਪਦੀ ਕਿਸੇ ਵੀ ਪੱਖ ਤੋਂ ਤਸੱਲੀ ਕਰ ਸਕਦਾ ਗਾ। ਨੰਬਰ ਆਪਾਂ ਬਾਈ ਦਾ ਵੀਡੀਓ 'ਚ ਚਲਾ ਦਾਂਗੇ, ਕਰ ਲਿਓ ਸੰਪਰਕ। ਧੰਨਵਾਦ।